ਕੀ ਖਾਧਾ ਅੱਜ?
ਘਰੇ ਕੁਝ ਨਹੀਂ ਘਰੇ। ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਸਕੂਲ ਸਾਡਾ ਜੀ ਸੈਦੇ ਕੇ ਨਾਲ ਆ, ਪ੍ਰਾਇਮਰੀ ਸਕੂਲ ਆ। ਮੈਂ ਐਜ ETT teacher ਕੰਮ ਕਰ ਰਿਹਾ ਇੱਥੇ, ਸੇਵਾ ਨਿਭਾ ਰਿਹਾ ਆਪਦੀ। ਤਾਂ ਵੀਡੀਓ ਦਾ ਮਕਸਦ ਇਹ ਨਹੀਂ ਸੀਗਾ ਵੀ ਯਾਰ ਮੈਨੂੰ ਆਪ ਨੂੰ ਨਹੀਂ ਇੱਦਾਂ ਸੀਗਾ ਵੀ ਬੱਚਾ ਇੱਦਾਂ ਹੀ ਬੋਲੇਗਾ, ਹੈ ਨਾ। ਤਾਂ ਕੀ ਹੋਇਆ ਕਿ ਮੈਂ ਬੱਚੇ ਦੀ ਕਾਪੀ ਚੈੱਕ ਕਰਨ ਲੱਗਿਆ ਅਤੇ ਬੱਚੇ ਨੂੰ ਮੈਂ ਪੁੱਛਿਆ ਵੀ ਤੂੰ ਕੰਮ ਨਹੀਂ ਕੀਤਾ, ਅਤੇ ਉਹ ਬੋਲਦਾ ਵੀ ਨਹੀਂ, ਮੈਂ ਅਜੇ ਕਰਨਾ। ਮੈਂ ਕਿਹਾ ਤੇਰੇ ਵੀ ਲਾਡ ਕੀਤਾ ਵੀ ਤੇਰੇ ਮਾਰੀਏ ਵੀ ਤੂੰ ਕੰਮ ਨਹੀਂ ਕਰਦਾ। ਅਤੇ ਉਹ ਮੈਂ ਪੁੱਛਿਆ ਵੀ ਤੂੰ ਰੋਟੀ ਕੀ ਖਾ ਕੇ ਆਇਆ? ਤਾਂ ਕਹਿੰਦਾ ਜੀ ਅੱਜ ਤਾਂ ਵੀ ਮੈਂ ਬਿਆਨ ਨਹੀਂ ਕਰ ਸਕਦਾ ਉਹ ਸ਼ਬਦ ਬੱਚੇ ਨੇ ਕਿਵੇਂ ਕਹੇ ਹੋਣੇ ਲਫ਼ਜ਼ ਕਿ ਘਰ ਤਾਂ ਅੱਜ ਆਟਾ ਹੈ ਨਹੀਂ ਸੀਗਾ ਅਤੇ ਮੈਂ ਅੱਜ ਖਾਣਾ ਨਹੀਂ ਖਾ ਕੇ ਆਇਆ। ਅਤੇ ਮੇਰੀ ਵੀ ਹਾਏ ਵੀ ਤੂੰ ਭੁੱਖਾ ਆਇਆ, ਵੀ ਮੇਰੀ ਵੀ ਚੀਕ ਨਿਕਲੀ ਇੱਕ ਵਾਰੀ ਵੀ ਹਾਏ ਯਾਰ ਵੀ ਬੱਚਾ ਵੀ ਜਿਨ੍ਹਾਂ ਦੇ ਸਿਰ 'ਤੇ ਮੈਂ ਰੋਟੀ ਖਾਂਦਾ, ਮੇਰਾ ਪਰਿਵਾਰ ਖਾਂਦਾ, ਉਹ ਬੱਚੇ ਭੁੱਖੇ ਬੈਠੇ ਆ। ਤਾਂ ਮੈਂ ਉਹਨੂੰ ਬੱਚੇ ਨੂੰ ਚੱਕਿਆ ਅਤੇ ਰਸੋਈ 'ਚ ਲੈ ਕੇ ਗਿਆ ਅਤੇ ਮੈਂ ਖਾਣਾ ਸਾਰੇ ਬੱਚਿਆਂ ਨੂੰ ਖਵਾਇਆ ਵੀ ਤੁਸੀਂ ਬੱਚੇ ਵੀ ਖਾਣਾ ਖਾਓ, ਹੈ ਨਾ।
ਜਿਹੜਾ ਇਹ ਵਾਕਿਆ ਹੋਇਆ ਹੈ, ਇਹ ਪਹਿਲਾਂ ਵੀ ਤੁਹਾਡੇ ਨਾਲ ਹੋਇਆ ਹੈ ਕਿ ਪਹਿਲੀ ਵਾਰੀ ਹੀ ਤੁਹਾਡੇ ਨਾਲ ਹੋਇਆ ਹੈ?
ਹਾਂ, ਇੱਕ ਵਾਰੀ ਪਹਿਲਾਂ ਵੀ ਇੱਕ ਬੱਚਾ ਹੈਗਾ, ਉਹ ਕੀ ਹੋਇਆ ਕਿ ਉਹ ਬੱਚਾ ਬੜਾ ਸ਼ਰਾਰਤੀ ਹੈ ਵੀ ਅਸੀਂ ਉਹਦੀ ਪੂਰੀ ਕੇਅਰ ਕਰਦੇ ਹਾਂ, ਮਨਕੀਰਤ ਆ ਬੱਚੇ ਦਾ ਨਾਂ। ਅਤੇ ਉਹ ਕੀ ਹੋਇਆ ਕਿ ਉਹ ਉਦਾਸ ਬੈਠਾ ਸੀਗਾ ਪੇਟ ਫੜ ਕੇ ਅਤੇ ਮੈਂ ਉਹਨੂੰ ਡਾਕਟਰ ਕੋਲ ਲੈ ਗਿਆ। ਮੈਂ ਕਿਹਾ ਪੇਟ ਦਰਦ ਹੋਊਗਾ। ਤਾਂ ਡਾਕਟਰ ਸਾਹਿਬ ਬੋਲੇ, ਮੈਂ ਡਾਕਟਰ ਸਾਹਿਬ ਕੋਲ ਜਾ ਕੇ ਜਦੋਂ ਪੁੱਛਿਆ ਬੇਟੇ ਖਾਣਾ ਖਾ ਕੇ ਆਇਆ? ਤਾਂ ਉਹ ਕਹਿੰਦਾ ਵੀ ਮੈਂ ਖਾਣਾ ਨਹੀਂ ਖਾਧਾ। ਅਤੇ ਮੈਂ ਉਹਨੂੰ ਆਪਦਾ ਟਿਫਨ ਦਿੱਤਾ ਬੱਚੇ ਨੂੰ ਅਤੇ ਉਹਨੇ ਟਿਫਨ ਖਾ ਲਿਆ। ਅਤੇ ਉਹੀ ਬੱਚੇ ਨੇ 10 ਕੁ ਮਿੰਟਾਂ ਬਾਅਦ ਇੱਕ ਜਵਾਕ ਦੇ ਕੁੱਟਤਾ ਅਤੇ ਉਹਦੀ ਸ਼ਿਕਾਇਤ ਆ ਗਈ। ਮੈਂ ਕਿਹਾ ਵੀ ਇਹੀ ਭੁੱਖ ਕਰਕੇ ਹੀ ਬੱਚਾ ਵੀ ਇੱਦਾਂ ਬੈਠਾ ਸੀਗਾ ਅਤੇ ਉਹ ਸਵੇਰੇ ਸਵੇਰ ਦਾ ਟਾਈਮ ਹੀ ਸੀ ਉਹ ਵੀ।
ਇਹ ਜਿਹੜੀ ਵੀਡੀਓ ਅਣਚੇਤ ਤੁਸੀਂ ਬਣਾਈ ਹੈ?
ਅਚਨਚੇਤ ਹੀ ਬਣਾਈ ਹੈ ਕਿਉਂਕਿ ਸਾਡੇ ਇੱਕ CP ਦਾ ਪ੍ਰੋਜੈਕਟ ਚੱਲ ਰਿਹਾ ਅਤੇ ਉਹ ਅਸੀਂ ਵੀਡੀਓ ਇੱਦਾਂ ਵੀ ਬਣਾਉਣੀਆਂ ਹੁੰਦੀਆਂ। ਤਾਂ ਉਹ ਮੈਂ ਵੈਸੇ ਹੀ ਵੀ ਬੱਚੇ ਦਾ ਵੀ ਰਾਈਟਿੰਗ ਵੇਖਦਾ ਸੀ, ਕੰਮ ਚੈੱਕ ਕਰਦਾ ਵੀ ਰਾਈਟਿੰਗ ਦੀ ਵੀਡੀਓ ਬਣਾ ਲਾਂ। ਉਹ ਇੱਦਾਂ ਕਰਦੇ ਕਰਦੇ ਉਹ ਵੀਡੀਓ ਬਣ ਗਈ ਅਤੇ ਉਹ।
ਤਾਂ ਮਾਸਟਰ, ਕਿਵੇਂ ਲੱਗਦਾ ਹੈ ਕਿ ਬੱਚਾ ਜਿਹੜਾ ਭੁੱਖੇ ਪਿਆਸੇ ਸਕੂਲ ਆਇਆ ਤਾਂ ਉਸ ਤੋਂ ਬਾਅਦ ਤੁਹਾਡੇ ਵੱਲੋਂ ਖਾਣਾ?
ਹਾਂ, ਬਿਲਕੁਲ ਖਾਣਾ ਖਵਾਇਆ ਜੀ। ਇਹਦੀ ਫਿਰ ਉਹਦੀ ਮਦਰ ਨੂੰ ਬੁਲਾਇਆ ਸੀ ਸਕੂਲ, ਤਾਂ ਉਹਦੀ ਮਦਰ ਨੇ ਵੀ ਸਾਨੂੰ ਇਹੀ ਰਿਐਕਸ਼ਨ, ਪਹਿਲਾਂ ਤਾਂ ਉਹ ਮੇਰੇ ਕਰਕੇ ਬੋਲੇ ਨਹੀਂ, ਮੈਂ ਫਿਰ ਰੂਮ ਤੋਂ ਬਾਹਰ ਹੋਇਆ ਤਾਂ ਮੈਡਮ ਨੇ ਆਪਦੀ ਜਿਹੜੀ ਆ ਉਹ ਬਿਆਨ
ਨਰਸਰੀ ਚ।
बेटा, आप जब स्कूल गए हो, खाना नहीं खा के गए?
ਨਹੀਂ।
क्या, क्यों नहीं खा के गए?
ਆਟਾ ਨਹੀਂ ਹੈਗਾ ਸੀ।
ਆਟਾ ਘਰੇ ਨਹੀਂ ਸੀਗਾ।
ਤੇ ਸਰ ਕੀ ਕਹਿੰਦੇ?
ਸਰ ਨੇ ਫਿਰ ਰੋਟੀ ਖਵਾਈ ਸੀ?
ਹਾਂ, ਖਵਾਈ ਸੀ।
ਤਾਂ ਸਰ ਨੇ ਜਦੋਂ ਤੈਨੂੰ ਪੁੱਛਿਆ ਤਾਂ ਉਦੋਂ ਤੂੰ ਕੀ ਕਿਹਾ ਫਿਰ?
ਮੈਂ ਕਿਹਾ ਸਰ ਜੀ ਮੈਨੂੰ ਭੁੱਖ ਲੱਗੀ।
ਸਰ ਜੀ ਨੇ ਕਿਹਾ ਕਿ ਮੈਨੂੰ ਭੁੱਖ ਲੱਗੀ ਨਹੀਂ। ਮੈਂ ਸਰ ਜੀ ਨੂੰ ਇੰਝ ਕਿਹਾ।
ਅੱਛਾ, ਭੁੱਖ ਲੱਗੀ ਹੈ। ਤੇ ਇਹ ਨਹੀਂ ਕਿਹਾ ਵੀ ਸਰ ਨੇ ਮਾਰਨ ਵਾਸਤੇ ਵੀ ਕਿਹਾ ਸੀਗਾ?
ਸਰ ਨੇ ਮਾਰਿਆ ਤਾਂ ਨਹੀਂ ਨਾ?
ਨਹੀਂ।
ਪਿਆਰ ਨਾਲ ਰੋਟੀ ਖਵਾਈ ਸੀ ਨਾ?
ਹਾਂ।
ਸਰ, ਅਸੀਂ ਸਰ ਦੇ ਬਹੁਤ ਧੰਨਗੁਜ਼ਾਰ ਹਾਂ।
ਘਰੇ ਆਟਾ ਘਰੇ ਆਟਾ ਨਹੀਂ ਸੀਗਾ ਤਾਂ ਨਹੀਂ ਰੋਟੀ ਖਾ ਕੇ ਗਏ?
ਹਾਂਜੀ, ਕਿਹਾ ਦੱਸੋ ਜਿਹੜਾ ਸਰ ਨੂੰ।